ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਮੁਹੱਬਤ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਜਿਸ ਜਗ੍ਹਾ ਤੇ ਮਿੱਤਰੋ ਥਰਮਲ ਪਲਾਂਟ ਲੱਗਿਆ ਵਾ, ਉਹਦੇ ਸਾਹਮਣੇ ਬਾਈ ਦਾ ਪਿੰਡ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਤੁਹਾਨੂੰ ਆਪਾਂ ਵਹਿੜ ਦਿਖਾ ਰਹੇ ਹਾਂ। ਜੇ ਕੱਦ ਕਾਠ ਦੀ ਗੱਲ ਕਰੀਏ ਮਿੱਤਰੋ, ਸੋਹਣਾ, ਕੋਈ ਬਹੁਲਾ ਛੋਟਾ ਨਹੀਂ, ਸਿਹਤ ਪੱਖੋਂ ਵੀ ਸੋਹਣੀ ਹੈ, ਤਾਜ਼ੀ ਸੂਈ ਹੈ ਤੇ ਥਣਲੇ ਵੀ ਦੀ ਸਾਫ਼। ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ ਚੰਗਾ ਕੱਢਿਆ ਤੇ ਇਸ ਵਾਰ ਵੀ ਸੋਹਣਾ ਚੰਗਾ ਕੱਢਣ ਦੀ ਉਮੀਦ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਨਿਰਭੈ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖਣੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ Facebook page ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਮਿੱਤਰੋ ਫੋਲੋ ਕਰੋ। ਤੇ ਦਿਨ ਦੀਆਂ ਮਿੱਤਰੋ ਆਪਣੀਆਂ ਕਾਫੀ ਵੀਡੀਓ ਆ ਰਹੀਆਂ ਨੇ ਤੇ ਵਧੀਆ ਰੇਟ ਤੇ ਮਿੱਤਰੋ ਸੇਲ ਹੋ ਰਹੀਆਂ ਨੇ। ਤੇ ਜਿਹੜੇ ਵੀ ਵੀਰ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਹੁੰਦੀ ਹੈ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਜਿਹੋ ਜਿਹੀ ਚੀਜ਼ ਤੁਸੀਂ ਕਹੋਗੇ, ਉਹ ਜਿਹੀ ਚੀਜ਼ ਤੁਹਾਨੂੰ ਮਿਲੂਗੀ। ਇਹ ਨਹੀਂ ਹੋ ਸਕਦਾ ਵੀ ਤੁਸੀਂ ਆਓ ਤੇ ਮੁੜ ਕੇ ਜਾਓ, ਠੀਕ ਹੈ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਬਾਈ ਜੀ ਤੋਰਿਓ ਮਾੜਾ ਜਿਹਾ, ਫੇਰ ਕਰਾਂਗੇ ਬਾਈ ਦੇ ਨਾਲ ਗੱਲਬਾਤ। ਬਾਈ ਨਿਰਭੈ ਦੇ ਘਰੋਂ ਆਪਾਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਾ ਚੁੱਕੇ ਆ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਥੋੜਾ ਜਿਹਾ ਆਪਾਂ ਤੋਂ ਪਸ਼ੂ ਮਿੱਤਰੋ ਡਰਦੇ ਆ। ਇਧਰੋਂ ਮੋੜ ਲਈ। ਤੇ ਹਾਂਜੀ ਬਾਈ ਜੀ ਨਿਰਭੈ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਠੀਕ ਹੈ।
ਆਪਣਾ ਘਰ ਫਾਟਕ ਲੰਘ ਗਿਆ ਹੈ ਨਾ,
ਫਾਟਕ ਲੰਘ ਕੇ ਜੀ ਭੁੰਨੜ ਰਾਹ।
ਭੁੰਦੜ ਵਾਲੇ ਰਾਹ ਤੇ, ਠੀਕ ਹੈ। ਤੇ ਪਹਿਲਾਂ ਵੀ ਆਪਾਂ ਘਰੋਂ ਕਈ ਵੀਡੀਓ ਪਾ ਚੁੱਕੇ ਹਾਂ ਹਨਾ, ਕਿਵੇਂ ਰਹਿੰਦਾ ਮਿਲਦਾ ਰਿਸਪੌਂਸ?
ਹਾਂਜੀ। ਵਧੀਆ ਮਿਲਦਾ ਜੀ, ਦੂਜੇ ਤੀਜੇ ਦਿਨ ਹੋ ਜਾਂਦਾ।
ਸੇਲ ਹੋ ਜਾਂਦਾ ਹਨਾ। ਕਈ ਕਈ ਚੈਨਲ ਦਾ ਅਜਿਹੇ ਵੀ ਆ, ਜਦੋਂ ਆਪਾਂ ਵੀਡੀਓ ਪਾਉਣੇ ਤੇ ਵਿਕਿਆ ਪਿਆ ਹੁੰਦਾ ਹਨਾ।
ਹਾਂਜੀ।
ਇਹ ਚੀਜ਼ ਤਾਂ ਨਹੀਂ ਆਪਣੇ 'ਚ।
ਨਹੀਂ ਨਹੀਂ।
ਚਲੋ, ਤੇ ਇਹ ਘਰ ਦੀ ਹੈ ਨਾ?
ਘਰ ਦੀ ਪਹਿਲੇ ਸੂਏ ਖੀਰੀ ਸੂਈ ਸੀ।
ਹਾਂ, ਖੀਰੀ ਸੂਈ ਸੀ ਪਹਿਲੇ ਸੂਏ, ਦੂਜੇ ਸੂਏ ਕਦੋਂ ਕੁ ਸੂਈ ਆ?
ਹਾਂ, ਹੁਣ ਦੂਜੇ ਸੂਏ। ਇਹ ਕੱਲ੍ਹ ਸ਼ਾਮ ਨੂੰ ਸੂਈ ਹੈ ਜੀ।
ਮਗਰ ਬੱਚਾ ਬੱਚਾ ਕਿ ਬੱਸੀ?
ਬੱਚਾ ਹੈ ਜੀ।
ਠੀਕ ਹੈ। ਤੇ ਦੁੱਧ ਪਹਿਲੇ ਸੂਏ ਕਿੰਨਾ ਕੁ ਸੀ?
ਪਹਿਲੇ ਸੂਏ ਅਠਾਰਾਂ ਕਿਲੋ ਕੱਢੇ।
ਐਤਕੀ ਕੱਢੂਗੀ?
ਐਤਕੀ ਅਠਾਰਾਂ ਦਾ ਕੱਢੂ ਕੱਢੂ ਉਮੀਦ ਵੱਧਦੀ ਹੈ।
ਠੀਕ ਹੈ, ਵੀ ਆਪਾਂ ਨੂੰ ਓਨਾ ਹੀ ਕਹੀਏ ਵੀ ਜਿੰਨਾ ਹੈਗਾ ਹਨਾ।
ਸਹੀ ਹੈ।
ਠੀਕ ਹੈ। ਮੁੱਲ ਫਿਰ ਇਹਦਾ ਕੀ ਕਰਤਾ ਜੀ?
ਮੁੱਲ ਸਤੱਤਰ ਹਜ਼ਾਰ ਰੁਪਏ।
ਸਤੱਤਰ। ਮਾਣ ਤਾਣ ਕਰ ਦਿਓਗੇ?
ਹੋ ਜੂਗਾ ਜੀ। ਹਾਂਜੀ ਹਾਂਜੀ।
ਜੇ ਕੋਈ ਆਪਣੇ ਸਪੈਸ਼ਲ ਨਹੀਂ ਕਰਨਾ ਕਿਸੇ ਵੀਡੀਓ ਤੇ ਕੋਈ ਸਪੈਸ਼ਲ ਆਇਆ, ਓਕੇ, ਜੇ ਕੋਈ ਖਾਸ ਬੰਦਾ ਆਇਆ ਹਨਾ।
ਸਪੈਸ਼ਲ ਹਜ਼ਾਰ ਰੁਪਇਆ ਕਰਦੇ ਹਾਂ ਜੀ ਕੋਈ ਸ਼ੇਅਰ ਕਰਕੇ ਆਏ।
ਚਲੋ, ਤੇ ਫੋਨ ਨੰਬਰ ਜੀ ਆਪਣਾ?
ਅਠਾਨਵੇਂ ਅੱਠ ਸੌ ਅਠਾਸੀ ਜ਼ੀਰੋ ਬਿਆਲੀ ਅਠਾਈ।
ਅਠਾਨਵੇਂ ਅੱਠ ਸੌ ਅਠਾਸੀ ਜ਼ੀਰੋ ਬਿਆਲੀ ਅਠਾਈ।
ਜ਼ੀਰੋ ਬਿਆਲੀ ਅਠਾਈ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ। ਤੇ ਕਿੰਨਾ ਕੁ ਬੋਲਾ ਹੋਊ ਹੁਣ ਇਸ ਵਕਤ?
ਬੋਲਾ ਹੋਊਗਾ ਜੀ ਸੱਤ ਅੱਠ ਕਿਲੋ ਦਾ।
ਓਕੇ, ਕਿਉਂਕਿ ਹਜੇ ਕੱਲ੍ਹ ਹੀ ਸੂਈ ਹੈ ਹਨਾ?
ਕੱਲ ਸ਼ਾਮ ਨੂੰ ਇਹ ਖਾਧਾ ਪੀਤਾ ਵੀ ਨਹੀਂ ਹੈਗਾ।
ਕੱਲ ਹਾਂ, ਸ਼ਾਮ ਨੂੰ ਜਦੋਂ ਤੁਸੀਂ ਫੋਨ ਕਰਿਆ ਨਾ ਵੀਡੀਓ ਬਣਾਉਣ ਨੂੰ। ਤੇ ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ, ਲਾਇਕ ਤੇ ਕਮੈਂਟ ਵੀ ਕਰਦੇ ਆ, ਤੇ ਕਮੈਂਟ ਆਪਾਂ ਮਿੱਤਰੋ ਉਹਨਾਂ ਦਾ ਪੜ੍ਹਦੇ ਵੀ ਆ, ਰਿਪਲਾਈ ਵੀ ਕਰਦੇ ਆ। ਤੇ ਮਿਹਰਬਾਨੀ, ਸ਼ੇਅਰ ਕਰਨ ਵਾਲੇ ਨੂੰ ਵੀ ਧੰਨਵਾਦ।